ਸਰ, ਇਸ ਵਾਰ ਜਿਹੜੇ ਆਂਕੜੇ ਆ ਬਾਹਰ ਜਾਣ ਦੇ ਬੱਚਿਆਂ ਦੇ, ਉਹ ਘਟੇ ਨੇ ਤੇ ਪ੍ਰਾਈਵੇਟ ਯੂਨੀਵਰਸਿਟੀ ਦੀ ਗੱਲ ਕਰੀਏ ਜਾਂ ਪ੍ਰਾਈਵੇਟ ਕਾਲਜਸ ਦੀ ਗੱਲ ਕਰੀਏ, ਉੱਥੇ ਰਿਕਾਰਡ ਤੋੜ ਐਡਮਿਸ਼ਨ ਹੋਈ ਹੈ। ਸਰ, ਕਾਰਨ ਕੀ? ਕਿਉਂਕਿ ਜਿੱਥੇ ਵਿ- ਵੱਡੀ ਤਾਦਾਦ ਤੇ ਪੰਜਾਬ ਦੇ ਬੱਚੇ ਬਾਹਰ ਜਾਂਦੇ ਸੀ, ਪਰ ਇਸ ਵਾਰ ਰੁਝਾਨ ਘਟਿਆ, ਕੀ ਕਾਰਨ ਹੈ?
ਸਰ, ਬਹੁਤ ਮਲਟੀਪਲ ਫੈਕਟਰਸ ਨੇ ਇਹਦੇ। ਬਾਹਰ ਜਾਣ ਦਾ ਜਿਹੜਾ ਰੁਝਾਨ ਘਟਣ ਦਾ ਕਾਰਨ ਇਹ ਹੈ ਕਿ ਆਪਣੇ ਮੇਜਰ ਜਿਹੜੇ ਪੰਜਾਬ ਦੇ ਸਟੂਡੈਂਟਸ, ਉਹ ਕੈਨੇਡਾ ਜਾਣਾ ਪ੍ਰੈਫਰ ਕਰਦੇ ਸੀ। ਕੈਨੇਡਾ ਦੇ ਵਿੱਚ ਇਸ ਟਾਈਮ ਜਿਹੜੀ ਹੈ ਮਹਿੰਗਾਈ ਤੇ ਬੇਰੋਜ਼ਗਾਰੀ ਦਾ ਕਿਤੇ ਨਾ ਕਿਤੇ ਇੰਪੈਕਟ ਜਿਹੜਾ ਉਹ ਪੰਜਾਬ ਦੇ ਸਟੂਡੈਂਟਸ ਦੇ ਪਿਆ। ਕੋਈ ਵੀ ਪੰਜਾਬ ਦਾ ਸਟੂਡੈਂਟ ਜਾਂਦਾ ਸੀ, ਉਹਦਾ ਕੋਈ ਨਾ ਕੋਈ ਜਿਹੜਾ ਨੋਨ ਹੈ, ਉਹ ਆਲਰੇਡੀ ਕੈਨੇਡਾ ਦੇ ਵਿੱਚ ਹੁੰਦਾ ਹੈ ਐਂਡ ਉਹ ਸਟੂਡੈਂਟਸ ਬਾਹਰ ਉਹਨਾਂ ਨੂੰ ਗਾਈਡ ਕਰ ਰਹੇ ਨੇ ਕਿ ਤੁਸੀਂ ਇਸ ਟਾਈਮ ਜਿਹੜਾ ਉਹ ਕੈਨੇਡਾ ਦੇ ਵਿੱਚ ਨਾ ਆਓ, ਤੁਸੀਂ ਲੋਕਲ ਐਡਮਿਸ਼ਨ ਲੈ ਕੇ ਜਿਹੜਾ ਦੇਖੋ, ਜੇ ਕੈਨੇਡਾ ਦੇ ਵਿੱਚ ਕੰਡੀਸ਼ਨਸ ਸਹੀ ਹੋ ਜਾਂਦੀਆਂ ਤੇ ਤੁਸੀਂ ਫਿਰ ਦੁਬਾਰਾ ਜਿਹੜਾ ਇੱਥੇ ਆ ਜਾਓ।
ਸਰ, ਇਹ ਆਂਕੜਿਆਂ ਦੀ ਗੱਲ ਕਰੀਏ, ਪਿਛਲੇ ਸਾਲ ਬੱਚਾ ਕਿੰਨਾ ਗਿਆ ਸੀ ਪੰਜਾਬ ਦਾ ਬਾਹਰ ਤੇ ਇਸ ਵਾਰ ਕਿੰਨਾ ਜਾ ਰਿਹਾ?
ਅੰਕੜਿਆਂ ਦੀ ਤੁਸੀਂ ਗੱਲ ਕਰੋ ਸਰ, ਪਿਛਲੇ ਸਾਲ ਨਾਲੋਂ ਪੰਜਾਹ ਪਰਸੈਂਟ ਜਿਹੜਾ ਹੈ ਬੱਚਿਆਂ ਦੇ ਜਾਣ ਦੇ ਵਿੱਚ ਡਿਪ ਹੈ। ਸਰ, ਰੀਜ਼ਨ ਇਹ ਹੈ ਕਿ ਕੰਟਰੀਜ਼ ਨੇ ਬਾਹਰ ਰੂਲਸ ਥੋੜੇ ਸਟ੍ਰਿਕਟ ਕਰਤੇ ਨੇ। ਕੈਨੇਡਾ ਦੇ ਵਿੱਚ ਜਿੱਦਾਂ ਉਹਨਾਂ ਨੇ ਸਪਾਊਸ ਵੀਜ਼ਾ ਹੈ, ਉਹਨੂੰ ਬੰਦ ਕਰਤਾ ਹੈ। ਆਸਟ੍ਰੇਲੀਆ ਨੇ ਜਿਹੜੇ ਆਪਣੇ ਰੂਲਸ ਜਿਹੜੇ ਉਹ ਕਾਫੀ ਸਟ੍ਰਿਕਟ ਕਰਤੇ ਨੇ। ਸੋ ਇਹਨਾਂ ਰੀਜ਼ਨਸ ਕਰਕੇ ਜਿਹੜੇ ਬੱਚੇ ਉਹਨਾਂ ਦਾ ਬਾਹਰ ਜਾਣ ਦਾ ਰੁਝਾਨ ਜ਼ਿਆਦਾ ਘੱਟ ਰਿਹਾ। ਮੇਰਾ ਨਾਮ ਹੈ ਜੀ ਵਿਕਰਮ ਚਬਾਲ, ਮੈਂ Association of Visa and I E L T S Centre the president ਹੈ ਜੀ।
ਸਰ, ਇਸ ਵਾਰ ਜਿਹੜੇ ਆਂਕੜੇ ਆ ਬਾਹਰ ਜਾਣ ਦੇ ਬੱਚਿਆਂ ਦੇ, ਉਹ ਘਟੇ ਨੇ ਤੇ ਪ੍ਰਾਈਵੇਟ ਯੂਨੀਵਰਸਿਟੀ ਦੀ ਗੱਲ ਕਰੀਏ ਜਾਂ ਪ੍ਰਾਈਵੇਟ ਕਾਲਜਸ ਦੀ ਗੱਲ ਕਰੀਏ, ਉੱਥੇ ਰਿਕਾਰਡ ਤੋੜ ਐਡਮਿਸ਼ਨ ਹੋਈ ਹੈ। ਸਰ, ਕਾਰਨ ਕੀ? ਕਿਉਂਕਿ ਜਿੱਥੇ ਵਿ- ਵੱਡੀ ਤਾਦਾਦ ਤੇ ਪੰਜਾਬ ਦੇ ਬੱਚੇ ਬਾਹਰ ਜਾਂਦੇ ਸੀ, ਪਰ ਇਸ ਵਾਰ ਰੁਝਾਨ ਘਟਿਆ, ਕੀ ਕਾਰਨ ਹੈ?
ਸਰ, ਬਹੁਤ ਮਲਟੀਪਲ ਫੈਕਟਰਸ ਨੇ ਇਹਦੇ। ਬਾਹਰ ਜਾਣ ਦਾ ਜਿਹੜਾ ਰੁਝਾਨ ਘਟਣ ਦਾ ਕਾਰਨ ਇਹ ਹੈ ਕਿ ਆਪਣੇ ਮੇਜਰ ਜਿਹੜੇ ਪੰਜਾਬ ਦੇ ਸਟੂਡੈਂਟਸ, ਉਹ ਕੈਨੇਡਾ ਜਾਣਾ ਪ੍ਰੈਫਰ ਕਰਦੇ ਸੀ। ਕੈਨੇਡਾ ਦੇ ਵਿੱਚ ਇਸ ਟਾਈਮ ਜਿਹੜੀ ਹੈ ਮਹਿੰਗਾਈ ਤੇ ਬੇਰੋਜ਼ਗਾਰੀ ਦਾ ਕਿਤੇ ਨਾ ਕਿਤੇ ਇੰਪੈਕਟ ਜਿਹੜਾ ਉਹ ਪੰਜਾਬ ਦੇ ਸਟੂਡੈਂਟਸ ਦੇ ਪਿਆ, ਕਿਉਂਕਿ ਕੋਈ ਵੀ ਪੰਜਾਬ ਦਾ ਸਟੂਡੈਂਟ ਜਾਂਦਾ ਸੀ, ਉਹਦਾ ਕੋਈ ਨਾ ਕੋਈ ਜਿਹੜਾ ਨੋਨ ਹੈ, ਉਹ ਆਲਰੇਡੀ ਕੈਨੇਡਾ ਦੇ ਵਿੱਚ ਹੁੰਦਾ ਹੈ ਐਂਡ ਉਹ ਸਟੂਡੈਂਟਸ ਬਾਹਰ ਉਹਨਾਂ ਨੂੰ ਗਾਈਡ ਕਰ ਰਹੇ ਨੇ ਕਿ ਤੁਸੀਂ ਇਸ ਟਾਈਮ ਜਿਹੜਾ ਉਹ ਕੈਨੇਡਾ ਦੇ ਵਿੱਚ ਨਾ ਆਓ, ਤੁਸੀਂ ਲੋਕਲ ਐਡਮਿਸ਼ਨ ਲੈ ਕੇ ਜਿਹੜਾ ਦੇਖੋ, ਜੇ ਕੈਨੇਡਾ ਦੇ ਵਿੱਚ ਕੰਡੀਸ਼ਨਸ ਸਹੀ ਹੋ ਜਾਣਗੀਆਂ ਤੇ ਤੁਸੀਂ ਫਿਰ ਦੁਬਾਰਾ ਜਿਹੜਾ ਇੱਥੇ ਆ ਜਾਓ।
ਸਰ, ਇਹ ਆਂਕੜਿਆਂ ਦੀ ਗੱਲ ਕਰੀਏ, ਪਿਛਲੇ ਸਾਲ ਬੱਚਾ ਕਿੰਨਾ ਗਿਆ ਸੀ ਪੰਜਾਬ ਦਾ ਬਾਹਰ ਤੇ ਇਸ ਵਾਰ ਕਿੰਨਾ ਜਾ ਰਿਹਾ?
ਅੰਕੜਿਆਂ ਦੀ ਤੁਸੀਂ ਗੱਲ ਕਰੋ ਸਰ, ਪਿਛਲੇ ਸਾਲ ਨਾਲੋਂ ਪੰਜਾਹ ਪਰਸੈਂਟ ਜਿਹੜਾ ਹੈ ਬੱਚਿਆਂ ਦੇ ਜਾਣ ਦੇ ਵਿੱਚ ਡਿਪ ਹੈ। ਜੇ ਪਿਛਲੇ ਸਾਲ ਸਪੋਜ਼ ਕਿ ਸੌ ਬੱਚਾ ਜਾਂਦਾ ਸੀ ਤੇ ਇਸ ਸਾਲ ਉਹ ਜਿਹੜਾ ਪੰਜਾਹ ਬੱਚੇ ਹੀ ਰੁਝਾਨ ਜਿਹੜੇ ਦਿਖਾ ਰਹੇ ਨੇ ਬਾਹਰ ਜਾਣ ਦੇ ਵਿੱਚ। ਪੰਜਾਹ ਪਰਸੈਂਟ ਬੱਚੇ ਜਿਹੜੇ ਨੇ ਉਹ ਲੋਕਲ ਐਡਮਿਸ਼ਨ ਜਿਹੜੀ ਉਹ ਪ੍ਰੈਫਰ ਕਰ ਰਹੇ ਨੇ।
ਰੀਜ਼ਨ ਕੀ ਮੰਨਦੇ ਹੋ ਭਾਜੀ, ਜਿਹੜਾ ਬੱਚਿਆਂ ਦੇ ਵਿੱਚ ਰੁਝਾਨ ਘਟਿਆ ਵਾ, ਰੀਜ਼ਨ ਕੀ?
ਆਸਟ੍ਰੇਲੀਆ।
ਸਰ, ਰੀਜ਼ਨ ਇਹ ਹੈ ਕਿ ਕੰਟਰੀਜ਼ ਨੇ ਬਾਹਰ ਰੂਲਸ ਥੋੜੇ ਸਟ੍ਰਿਕਟ ਕਰਤੇ ਨੇ। ਕੈਨੇਡਾ ਦੇ ਵਿੱਚ ਜਿੱਦਾਂ ਉਹਨਾਂ ਨੇ ਸਪਾਊਸ ਵੀਜ਼ਾ ਹੈ, ਉਹਨੂੰ ਬੰਦ ਕਰਤਾ ਹੈ। ਆਸਟ੍ਰੇਲੀਆ ਨੇ ਜਿਹੜੇ ਆਪਣੇ ਰੂਲਸ ਜਿਹੜੇ ਉਹ ਕਾਫੀ ਸਟ੍ਰਿਕਟ ਕਰਤੇ ਨੇ। ਸੋ ਇਹਨਾਂ ਰੀਜ਼ਨਸ ਕਰਕੇ ਜਿਹੜੇ ਬੱਚੇ ਉਹਨਾਂ ਦਾ ਬਾਹਰ ਜਾਣ ਦਾ ਰੁਝਾਨ ਜ਼ਿਆਦਾ ਘੱਟ ਰਿਹਾ।
ਤੇ ਜੇ ਅ, ਗੱਲ ਕਰੀਏ, ਜੇ ਬੱਚਿਆਂ 'ਚ ਰੁਝਾਨ ਘਟਿਆ ਹੋਇਆ ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ, ਪੰਜਾਬ ਸਰਕਾਰ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ
ਸਰ, ਬਹੁਤ ਵੱਡੀ ਪ੍ਰੋਬਲਮ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਵਿੱਚ ਹੋਏਗੀ, ਕਿਉਂਕਿ ਜਿਹੜੇ ਬੱਚੇ ਇੱਥੋਂ ਬੈਚਲਰ ਡਿਗਰੀ ਜਾਂ ਮਾਸਟਰ ਡਿਗਰੀ ਕਰਕੇ ਨਿਕਲਣਗੇ, ਜੇ ਉਹਨਾਂ ਨੂੰ ਜੌਬਸ ਨਹੀਂ ਮਿਲਣਗੀਆਂ, ਉਹ ਜਿਹੜੇ ਵਾਪਸ ਫਿਰ ਬਾਹਰ ਦਾ ਕਰਨਗੇ, ਰੁਖ ਕਰਨਗੇ। ਐਂਡ ਉਹਨਾਂ ਲਈ ਇੱਕ ਬਹੁਤ ਹੀ ਨਮੋਸ਼ੀ ਹੋਏਗੀ ਕਿ ਤਿੰਨ ਸਾਲ ਇੱਥੇ ਪੜ੍ਹਨ ਤੋਂ ਬਾਅਦ ਵੀ ਨਾ ਉਹਨਾਂ ਨੂੰ ਇੱਥੇ ਸਰਕਾਰੀ ਜੌਬ ਮਿਲ ਰਹੀ ਹੈ, ਨਾ ਹੀ ਉਹਨਾਂ ਨੂੰ ਇੱਥੇ ਪ੍ਰਾਈਵੇਟ ਜੌਬ ਮਿਲ ਰਹੀ। ਸੋ ਉਹ
ਸਰ, ਜਿਹੜੇ ਬੱਚੇ ਆ, ਉਹ ਤੁਹਾਡੇ ਕੋਲ ਪਹੁੰਚ ਪਹੁੰਚ ਕਰਦੇ ਨੇ, ਕਿਸ ਤਰ੍ਹਾਂ ਦੀ ਇਨਕੁਆਇਰੀਜ਼ ਆ? ਬੱਚੇ ਆਇਲਸ ਜਾਂ ਪੀਟੀਈ ਕਰ ਰਹੇ ਨੇ, ਕਿਸ ਤਰ੍ਹਾਂ ਦਾ
ਸਰ, ਬੱਚੇ ਆਇਲਸ ਪੀਟੀਈ ਅੱਜ ਵੀ ਕਰ ਰਹੇ ਨੇ, ਲੇਕਿਨ ਉਹ ਪਹੁੰਚ ਕਰਨ ਤੋਂ ਬਾਅਦ ਜਦੋਂ ਉੱਥੋਂ ਦੇ ਕੰਡੀਸ਼ਨਸ ਦੇਖਦੇ ਨੇ ਕਿ ਅਸੀਂ ਬਾਹਰ ਜਾਣਾ ਹੈ, ਕੀ ਸਾਨੂੰ ਜਾਂਦੇ ਜੌਬ ਮਿਲ ਜੇਗੀ, ਫਰਦਰ ਸਾਨੂੰ ਪੀਆਰ ਕਿਹੜੀ ਕੰਟਰੀ ਲਈ ਮਿਲੇਗੀ, ਰੂਲ ਸਖਤ ਹੋਣ ਕਾਰਨ ਕਈ ਕੰਟਰੀਜ਼ ਨੇ ਪੀਆਰ ਦੇ ਜਿਹੜੇ ਡੋਰਸ ਨੇ ਉਹ ਕਲੋਜ਼ ਕਰਤੇ ਨੇ। ਸੋ ਬੱਚਾ ਉਹਦੇ ਕਰਕੇ ਕਨਫਿਊਜ਼ ਹੋ ਕੇ ਆਪਣੇ ਪਲਾਨਸ ਜਿਹੜੇ ਹੋਲਡ ਕਰ ਰਿਹਾ।